ਕੀ ਮਾਤਾ-ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ-ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
ਗੁਰਦਾਸਪੁਰ ਦੇ ਪਿੰਡ ਸਿੰਘਪੁਰਾ ਦੇ ਵਿੱਚ ਭੂਤ ਪ੍ਰੇਤ ਕੱਢਣ ਦੇ ਨਾਂ ਤੇ ਨੌਜਵਾਨ ਨੂੰ ਮਾਰਨ ਵਾਲਾ ਪਾਦਰੀ ਪੁਲਿਸ ਅੜਿੱਕੇ ਆ ਗਿਆ ਹੈ। ਪੁਲਿਸ ਨੇ ਦੋ ਪਾਦਰੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਹੋਰ ਦੋਸ਼ੀਆਂ ਦੀ ਤਲਾਸ਼ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਜ਼ਿਕਰ ਇਹ ਖਾਸ ਹੈ ਕਿ ਪਿੰਡ ਸਿੰਘਪੁਰਾ ਦੇ ਰਹਿਣ ਵਾਲੇ ਨੌਜਵਾਨ ਸੈਮੂਅਲ ਮਸੀਹ ਦੀ ਸਿਹਤ ਖਰਾਬ ਸੀ। ਉਸ ਦੀ ਸਿਹਤ ਵਿੱਚ ਸੁਧਾਰ ਦੇ ਲਈ ਪਰਿਵਾਰ ਨੇ ਪਾਸਟਰ ਯਾਕੂਬ ਮਸੀਹ ਨੂੰ ਉਹਨਾਂ ਦੇ ਘਰ ਆ ਕੇ ਦੁਆ ਕਰਨ ਲਈ ਕਿਹਾ ਸੀ। 21 ਅਗਸਤ ਨੂੰ ਯਾਕੂਬ ਮਸੀਹ ਆਪਣੇ ਨਾਲ ਬਲਜੀਤ ਸਿੰਘ ਉਰਫ ਸੋਨੂ ਸਮੇਤ 8 ਅਣਪਛਾਤੇ ਵਿਅਕਤੀ ਲੈ ਕੇ ਗਿਆ, ਪਰ ਦੁਆ ਕਰਨ ਦੇ ਨਾਲ ਹੀ ਮੁਲਜ਼ਮਾਂ ਨੇ ਸੈਮੂਅਲ ਮਸੀਹ ਨੂੰ ਭੂਤ ਪ੍ਰੇਤ ਦੀ ਆਤਮਾ ਦੀ ਗੱਲ ਆਖੀ ਅਤੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਕਰੀਬ 2 ਘੰਟੇ ਦੀ ਕੁੱਟਮਾਰ ਤੋਂ ਬਾਅਦ ਮੁਲਜ਼ਮਾਂ ਨੇ ਸੈਮੂਅਲ ਮਸੀਹ ਨੂੰ ਮੰਜੇ ਤੇ ਬਿਠਾ ਦਿੱਤਾ ਤੇ ਚਲੇ ਗਏ। ਬਾਅਦ ਵਿੱਚ ਜਾਂਚ ਵਿੱਚ ਪਤਾ ਲੱਗਿਆ ਕਿ ਸੈਮੂਅਲ ਮਸੀਹ ਮਰ ਚੁੱਕਾ ਸੀ। ਹਾਲਾਂਕਿ ਪਰਿਵਾਰਕ ਮੈਂਬਰਾਂ ਨੇ ਦਬਾਅ ਹੇਠ ਸੈਮੂਅਲ ਮਸੀਹ ਦਾ ਸੰਸਕਾਰ ਕਰਕੇ ਕਬਰਸਤਾਨ ਵਿੱਚ ਉਸ ਨੂੰ ਦਫਨਾ ਦਿੱਤਾ ਸੀ, ਲੇਕਿਨ ਮਾਮਲੇ ਦਾ ਪਤਾ ਲੱਗਣ ਤੇ ਪੁਲਿਸ ਨੇ ਕਬਰ ਵਿੱਚੋਂ ਲਾਸ਼ ਕਢਵਾ ਕੇ ਕਾਰਵਾਈ ਕੀਤੀ ਤੇ ਮੁਲਜ਼ਮ ਪਾਦਰੀ ਨੂੰ ਉਸ ਦੇ ਸਾਥੀ ਸਮੇਤ ਕਾਬੂ ਕਰ ਲਿਆ।
23/8/2024 ਨੂੰ ਰਾਖਲ ਮਸੀਹ, ਵਾਈਫ ਆਫ ਮੰਗਾ ਮਸੀਹ, ਵਾਸੀ ਸਿੰਘਪੁਰਾ ਨੇ ਪੁਲਿਸ ਧਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟਾ ਜੋ ਕਿ ਸੈਮੂਅਲ ਮਸੀਹ ਹੈ, ਉਹਦੀ ਉਮਰ ਕਰੀਬ 30 ਸਾਲ ਸੀ। ਸੋ ਉਹਦੀ ਤਬੀਅਤ ਠੀਕ ਨਹੀਂ ਸੀਗੀ, ਜਿਸ ਕਰਕੇ ਉਹਨੇ ਉਹਦੀ ਪ੍ਰੇਅਰ ਵਾਸਤੇ ਪਾਦਰੀ ਨੂੰ ਬੁਲਾਇਆ ਸੀ। ਬਟ ਉਹਨਾਂ ਜਿਸ ਦੇ ਵਿੱਚ ਇੱਕ ਜੇਕਬ ਮਸੀਹ, ਇੱਕ ਬਲਜੀਤ ਸਿੰਘ ਅਤੇ ਹੋਰ ਬੰਦੇ ਸੀਗੇ, ਉਹਨਾਂ ਨੇ ਉਹਦੀ ਕਾਫੀ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ ਜਿਹੜਾ ਹੈ ਵਿਕਟਿਮ ਦੀ ਮਦਰ ਨੇ ਅਤੇ ਬਾਕੀਆਂ ਨੇ ਅੰਡਰ ਉਹਨੂੰ ਦਬਾਅ ਹੇਠ ਉਹਦਾ ਸੰਸਕਾਰ ਵੀ ਤੁਰੰਤ ਕਰਾਤਾ ਸੀ। ਬਟ ਉਸ ਤੋਂ ਬਾਅਦ ਉਹ 23 ਤਾਰੀਖ ਨੂੰ ਪੁਲਿਸ ਦੇ ਕੋਲ ਜਾ ਕੇ ਉਹਨੇ ਸਾਰੀ ਘਟਨਾ ਬਾਰੇ ਪੁਲਿਸ ਨੂੰ ਦੱਸਿਆ, ਜਿਸ ਤੋਂ ਬਾਅਦ ਧਾਰੀਵਾਲ ਪੁਲਿਸ ਨੇ ਇੱਕ ਜੋ ਲੀਗਲ ਪ੍ਰੋਸੈਸ ਉਹਨੂੰ ਸ਼ੁਰੂ ਕਰਦੇ ਹੋਏ FIR register ਕਰਕੇ ਅਤੇ ਡਿਊਟੀ ਮੈਜਿਸਟਰੇਟ ਨੂੰ ਅਪੁਆਇੰਟ ਕਰਵਾ ਕੇ, ਉਸ ਤੋਂ ਬਾਅਦ ਉਹਨਾਂ ਦੀ ਹਾਜ਼ਰੀ ਦੇ ਵਿੱਚ ਬਾਡੀ ਦਾ ਐਗਜ਼ੂਮੇਸ਼ਨ ਕਰਾ ਕੇ, ਉਸ ਦਾ ਪੋਸਟਮਾਰਟਮ ਕਰਾ ਕੇ ਹੁਣ ਜਿਹੜੇ ਮੇਨ ਅਕਿਊਜ਼ਡ ਹੈ ਉਹਨਾਂ ਨੂੰ ਵੀ ਫੜ ਲਿਆ।
ਸਰ, ਇਹ ਜੋ ਪਾਸਟਰ ਸੀਗਾ, ਇਹ ਕਿੱਥੇ ਚਰਚ ਲਗਾਉਂਦਾ ਸੀਗਾ ਜੀ?
ਧਾਰੀਵਾਲ ਦੇ ਵਿੱਚ ਹੀ ਕਰਦਾ ਸੀ। ਇਹ ਬੇਸਿਕਲੀ ਜਿਹੜਾ ਇਹਨੂੰ ਪ੍ਰੇਅਰ ਵਾਸਤੇ ਬੁਲਾਇਆ ਸੀ, ਬਟ ਉਹਨਾਂ ਨੇ ਇਹਦੀ ਕਾਫੀ ਮਾਰ ਕੁਟਾਈ ਕੀਤੀ, ਜਿਸ ਤੋਂ ਬਾਅਦ ਜੋ ਇਹ ਵਿਕਟਮ ਹੈ ਉਹਦੀ ਡੈਥ ਹੋ ਗਈ ਸੀ। ਉਹ ਬੇਸਿਕਲੀ ਜੋ ਉਹਦੀ ਮਦਰ ਹੈ ਉਹਦਾ ਇਹੀ ਕਹਿਣਾ ਹੈ ਕਿ ਉਹ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਬਟ ਉਹ ਇਹ ਕਹਿ ਰਹੇ ਸੀ ਉਹਨੂੰ ਬਾਰ-ਬਾਰ ਕਿ ਬਈ ਇਹਦੇ ਵਿੱਚ ਕੋਈ ਜੋ ਹੈ ਇਹ ਭੂਤ ਵਗੈਰਾ ਜੋ ਹੈ ਉਹ ਵੱਢਿਆ, ਉਹਨੂੰ ਆਪਾਂ ਮਤਲਬ ਉਹਨੂੰ ਛੁਡਾਉਣ ਦੇ ਲਈ ਉਹਦੀ ਪ੍ਰੇਅਰ ਦੇ ਦੌਰਾਨ ਹੀ ਇਹ ਸਾਰੇ ਕੰਮ ਉਹਨਾਂ ਨੇ ਸ਼ੁਰੂ ਕਰਤੇ ਸੀ।
ਕਿੰਨੇ ਲੋਕ ਗ੍ਰਿਫਤਾਰ ਕੀਤੇ ਗਏ ਨੇ?
ਇਹਨਾਂ ਦੋ ਤੋਂ ਇਲਾਵਾ ਉਹ ਕਰੀਬ 7-8 ਅਣਪਛਾਣੇ ਵਿਅਕਤੀ ਹੋਰ ਵੀ ਉਹ ਦੱਸ ਰਹੇ ਹਨ ਜੋ ਕਿ ਇਹਦੇ ਵਿੱਚ ਇਨਵੋਲਵ ਸੀਗੇ। ਹੁਣ ਅਸੀਂ ਉਹਦੀ ਜਿਹੜੀ ਆਈਡੈਂਟੀਫਿਕੇਸ਼ਨ ਕਰਕੇ ਉੱਥੇ ਰੇਡ ਵੀ ਕਰਵਾ ਰਹੇ ਸੀ। ਨਹੀਂ, ਇਹਦੇ ਵਿੱਚ ਇਹੀ ਹੈ ਕਿ ਇਹਦੀ ਮਦਰ ਨੇ ਪੁਲਿਸ ਦੇ ਅੱਗੇ ਆ ਕੇ ਸਾਰੀ ਗੱਲ ਦੱਸੀ ਹੈ, ਉਹ ਚੰਗੀ ਗੱਲ ਹੈ ਕਿ ਜਿਸ ਕਰਕੇ ਇਹ ਸਾਰੀ ਚੀਜ਼ ਦਾ ਪਰਦਾਫਾਸ਼ ਹੋ ਸਕਿਆ ਹੈ। ਜਦੋਂ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ ਜਾਂ ਕੋਈ ਕ੍ਰਾਈਮ ਹੁੰਦਾ ਹੈ, ਪੁਲਿਸ ਨੂੰ ਇਮੀਡੀਏਟ ਇਨਫੋਰਮੇਸ਼ਨ ਦੇਣੀ ਜ਼ਰੂਰੀ ਹੈ ਤਾਂ ਕਿ ਪ੍ਰੋਪਰ ਲੀਗਲ ਐਕਸ਼ਨ ਜਿਹੜਾ ਉਹ ਲਿਆ ਜਾ ਸਕੇ। ਅਦਰਵਾਈਜ਼ ਉਹ 22 ਤਾਰੀਖ ਨੂੰ ਸੰਸਕਾਰ ਉਹਦਾ ਆਲਰੇਡੀ ਉਹਨਾਂ ਨੇ ਕਰਾਤਾ ਸੀ, ਬਟ ਫਿਰ ਮਦਰ ਨੇ ਜਿਹੜਾ ਆਪਣੇ ਜੋ ਉਹਦਾ ਬੇਟਾ ਸੀਗਾ ਉਹਦੇ ਬਾਰੇ ਫਿਰ ਪੁਲਿਸ ਨੂੰ ਆ ਕੇ ਦੱਸਿਆ, ਜਿਸ ਕਰਕੇ ਸਾਨੂੰ ਇਹ ਸਾਰੀ ਇਨਫੋਰਮੇਸ਼ਨ ਜੋ ਹੈ ਮਿਲੀ ਔਰ ਬਾਕੀ ਦਾ ਜਿਹੜਾ ਲੀਗਲ ਪ੍ਰੋਸੈਸ ਉਹ ਕੀਤਾ ਗਿਆ।